Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੇ ਕੁਝ ਮੁੱਦੇ, ਅੱਜ ਦੀਆਂ ਕੁਝ ਗੱਲਾਂ ਬਾਤਾਂ ਤੁਹਾਡੇ ਨਾਲ ਸਾਂਝੀਆਂ ਕਰਨ ਦੇ ਲਈ। ਚਾਰ ਪੰਜ ਮਾਮਲੇ ਆਪਾਂ ਤੁਹਾਡੇ ਨਾਲ ਅੱਜ ਚਰਚਾ ਕਰਨੀ ਚਾਰ ਪੰਜ ਮੁੱਦਿਆਂ ਦੇ ਉੱਤੇ। ਇੱਕ ਤਾਂ ਕੈਨੇਡਾ ਵਾਸੀਆਂ ਦੀ ਜਿਹੜੀ ਰਿਟਾਇਰਮੈਂਟ ਆ ਤੇ ਮੌਰਗੇਜ ਆ, ਇਹਨਾਂ ਦੋਵਾਂ ਦਾ ਆਪਸ 'ਚ ਕੀ ਸੰਬੰਧ ਆ ਤੇ ਇਸ ਵੇਲੇ ਹਾਲਤ ਕੀ ਆ। ਦੂਜੀ ਗੱਲਬਾਤ, ਵਿਗਿਆਨੀਆਂ ਨੇ ਇੱਕ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਫਲੂ ਬਹੁਤ ਹੋ ਰਿਹਾ, ਹਾਲਾਂਕਿ ਰਿਸਰਚ ਇਹ ਹੋਰ ਆ, ਪਰ ਉਹਨਾਂ ਨੇ ਦੱਸਿਆ ਵੀ ਤੁਹਾਡੇ ਜਿਹੜਾ ਬਾਰ-ਬਾਰ ਇਹ ਚੀਜ਼ਾਂ ਹੋਣ ਦਾ ਸੰਬੰਧ ਕੁਝ ਦਵਾਈਆਂ ਦੇ ਨਾਲ, ਦਵਾਈਆਂ ਤੁਹਾਡੇ ਸਰੀਰ ਦੀ ਸੁਰੱਖਿਆ ਪ੍ਰਣਾਲੀ ਨੂੰ ਕਮਜ਼ੋਰ ਕਰਦੀਆਂ। ਤੀਜੀ ਗੱਲਬਾਤ ਆਪਾਂ ਕਰ ਰਹੇ ਹਾਂ, ਅੰਟਾਰੀਓ ਦੇ ਵਿੱਚ ਇੱਕ ਇਟਲੀ ਦਾ ਬੰਦਾ, ਉਹਨੂੰ ਡਿਪੋਰਟ ਕੀਤਾ ਜਾ ਰਿਹਾ, ਉਹਦੇ ਤੇ ਹੁਣ ਰੋਕ ਲੱਗ ਗਈ ਆ, ਮਾਮਲਾ ਕੀ ਆ। ਚੌਥੀ ਗੱਲਬਾਤ, ਨਿਊ ਵੈਸਟਮਿੰਸਟਰ ਅਮਰੀਕਾ ਦਾ ਝੰਡਾ ਹਟਾ ਰਿਹਾ ਪਾਰਕ ਦੇ ਵਿੱਚੋਂ। ਤੇ ਆਖਰੀ ਗੱਲਬਾਤ, ਵਿਕਟੋਰੀਆ ਦੇ ਵਿੱਚ ਜਿਹੜੀ ਬੀਚ ਫਾਇਰ ਆ, ਉਹਦੇ ਤੇ ਪਾਬੰਦੀ ਲਾਈ ਗਈ, ਗਰਮੀ ਬਹੁਤ ਆ ਪੈ ਰਹੀ ਹੈ, ਕਿਤੇ ਅੱਗ ਲੱਗ ਸਕਦੀ ਆ। ਸਭ ਤੋਂ ਪਹਿਲੀ ਗੱਲਬਾਤ ਮੌਰਗੇਜ ਤੇ ਰਿਟਾਇਰਮੈਂਟ ਦਾ ਸੰਬੰਧ। ਕੈਨੇਡਾ ਵਰਗੇ ਦੇਸ਼ ਦੇ ਵਿੱਚ ਚਾਹੇ ਨਾ ਪੱਛਮੀ ਦੇਸ਼ਾਂ ਦੇ ਵਿੱਚ ਆਮ ਤੌਰ ਦੇ ਉੱਤੇ ਇੱਕ ਗੱਲਬਾਤ ਕਹੀ ਜਾਂਦੀ ਹੈ ਵੀ ਲੋਕ ਸਾਰੀ ਉਮਰ ਕਰਜ਼ਾ ਦਿੰਦੇ ਹੀ ਮਰ ਜਾਂਦੇ ਆ ਜਾਂ ਪੇਮੈਂਟਾਂ ਹੀ ਨਹੀਂ ਮੁੱਕਦੀਆਂ, ਇੱਕ ਮੁੱਕਦੀ ਦੂਜੀ, ਇੱਕ ਮੁੱਕਦੀ ਦੂਜੀ। ਇਹ ਸ਼ੁਰੂ ਤੋਂ ਇਦਾਂ ਹੀ ਰਿਹਾ ਇੱਥੇ ਦਾ, ਕਿਉਂਕਿ ਸਿਸਟਮ ਇਸ ਤਰੀਕੇ ਦੇ ਨਾਲ ਹੀ ਚੱਲਦਾ ਆ। ਪਰ ਇਹਦੇ 'ਚ ਪਿਛਲੇ ਸਮੇਂ ਤੋਂ ਇੱਕ ਤਬਦੀਲੀ ਆਈ ਆ ਵੀ ਲੋਕਾਂ ਦਾ ਇੱਕ ਏਮ ਹੁੰਦਾ ਸੀ ਵੀ ਰਿਟਾਇਰ ਹੋਣ ਤੋਂ, ਜਦੋਂ ਅਸੀਂ ਤੁਹਾਡੇ ਨਾਲ ਇਹ ਗੱਲ ਕਰ ਰਹੇ ਹਾਂ ਤਾਂ ਅਸੀਂ ਸਿਰਫ ਪੰਜਾਬੀ ਕਮਿਊਨਿਟੀ ਦੀ ਨਹੀਂ ਕਰ ਰਹੇ, ਓਵਰਆਲ ਕੈਨੇਡਾ ਦੇ ਵਿੱਚ ਕੀ ਹੁੰਦਾ ਉਹਦੀ ਗੱਲ ਕਰ ਰਹੇ ਹਾਂ। ਮਕਸਦ ਲੋਕਾਂ ਦਾ ਇਹ ਹੁੰਦਾ ਸੀ ਵੀ ਰਿਟਾਇਰ ਹੋਣ ਤੋਂ ਪਹਿਲਾਂ ਘਰ ਫ੍ਰੀ ਹੋ ਜਾਏ, ਪਰ ਉਹ ਰੌਲਾ ਇਹ ਆ ਵੀ ਜਦੋਂ ਘਰ ਫ੍ਰੀ ਹੁੰਦਾ ਉਦੋਂ ਨੂੰ ਉਹ ਚੇਂਜ ਕਰਨ ਵਾਲਾ ਹੋ ਜਾਂਦਾ ਜਾਂ ਪੁਰਾਣਾ ਹੋ ਜਾਂਦਾ ਜਾਂ ਉਹਨੂੰ ਅਪਗ੍ਰੇਡ ਕਰਨਾ ਪੈਂਦਾ ਤੇ ਉਹਦੇ 'ਚ ਫੇਰ ਬੰਦਾ ਹੋਰ ਮੌਰਗੇਜ ਥੱਲੇ ਆ ਜਾਂਦਾ। ਇਹ ਸਿਲਸਿਲਾ ਚੱਲਦਾ ਹੀ ਰਹਿੰਦਾ, ਮਤਲਬ ਪਾਰਟ ਆਫ the life ਇਹ ਆ ਵੀ ਤੁਸੀਂ ਰਹਿਣਾ ਹੈ ਤੇ ਇੱਕ ਪੇਮੈਂਟ ਦੇਈ ਜਾਣੀ ਆ। ਪਰ ਪਹਿਲਾਂ ਲੋਕ ਕਰ ਲੈਂਦੇ ਸੀ ਵੀ ਰਿਟਾਇਰ ਹੋਣ ਤੋਂ ਪਹਿਲਾਂ ਬਹੁਤੇ ਲੋਕ ਮੌਰਗੇਜ ਤੋਂ ਮੁਕਤ ਹੋ ਜਾਂਦੇ ਸੀ, ਫ੍ਰੀ ਹੋ ਜਾਂਦੇ ਸੀ ਤੇ ਉਹਨਾਂ ਦਾ ਗੱਲਬਾਤ ਜਿਹੜੀ ਨਿਬੜ ਜਾਂਦੀ ਸੀ। ਪਰ ਹੁਣ ਉਹਨਾਂ ਲੋਕਾਂ ਦੀ ਗਿਣਤੀ ਕੈਨੇਡਾ ਦੇ ਵਿੱਚ ਵੱਧਦੀ ਜਾ ਰਹੀ ਆ ਜਿਹੜੇ ਰਿਟਾਇਰ ਹੋ ਰਹੇ ਆ ਤੇ ਨਾਲ ਮੌਰਗੇਜ ਵੀ ਦੇ ਰਹੇ ਆ। ਮਤਲਬ ਇਹ ਆ ਕਿ ਲੋਕਾਂ ਦਾ ਕਰਜ਼ਾ ਰਿਟਾਇਰ ਹੋਣ ਤੱਕ ਵੀ ਮੁੱਕ ਨਹੀਂ ਰਿਹਾ। ਤੇ ਇਹਦਾ ਮਤਲਬ ਹੋਮ ਲੋਨ ਖਾਸ ਤੌਰ ਦੇ ਉੱਤੇ ਅਸੀਂ ਉਹਦੀ ਗੱਲ ਕਰ ਰਹੇ ਹਾਂ, ਬਾਕੀ ਕਰਜ਼ੇ ਕੁਰਜ਼ੇ ਤਾਂ ਚੱਲਦੇ ਰਹਿੰਦੇ ਆ, ਪਰ ਇਹ ਬੜੀ ਅਨਕਾਮਨ ਚੀਜ਼ ਆ, ਕੈਨੇਡਾ 'ਚ ਤਾਂ ਹੁੰਦਾ ਨਹੀਂ ਸੀ ਪਹਿਲਾਂ। ਇੱਕ ਸਰਵੇ ਆਇਆ, ਉਹ ਸਰਵੇ ਦੇ ਵਿੱਚ ਇਹ ਦੱਸਿਆ ਕਿ ਲਗਭਗ 100 ਦੇ ਵਿੱਚੋਂ ਜਿਹੜੇ 30 ਲੋਕ ਨੇ ਉਹ ਅਗਲੇ 2 ਸਾਲਾਂ ਦੇ ਵਿੱਚ ਜਿਹੜੇ ਰਿਟਾਇਰ ਹੋਣ ਦੀ ਗੱਲਬਾਤ ਕਰ ਰਹੇ ਆ ਜਾਂ ਪਲਾਨ ਕਰ ਰਹੇ ਆ, ਹਜੇ ਵੀ ਉਹਨਾਂ ਦੇ ਸਿਰ ਤੇ ਮੌਰਗੇਜ ਖੜ੍ਹੀ ਆ। ਔਰ ਇਹ ਜਿਹੜਾ ਟ੍ਰੈਂਡ ਆ ਇਹ ਵੱਧ ਰਿਹਾ। ਸਟੈਟਿਸਟਿਕਸ ਕੈਨੇਡਾ ਦਾ ਜਿਹੜਾ ਡਾਟਾ ਆ ਉਹ ਇਹ ਦੱਸਦਾ ਆ ਕਿ ਖਾਸ ਕਰ ਜਿਹੜੇ ਸੀਨੀਅਰ ਨੇ, ਜਿਨ੍ਹਾਂ ਦੇ ਉੱਤੇ ਮੌਰਗੇਜ ਆ, ਥੋੜ੍ਹੇ ਸਾਲਾਂ 'ਚ ਹੀ, ਕੋਈ ਬਹੁਤ ਇਹ ਨਹੀਂ ਕਿ ਅਸੀਂ 1950 ਦੀ ਗੱਲ ਕਰ ਰਹੇ ਹਾਂ, 2016 ਤੋਂ ਲੈ ਕੇ ਹੁਣ ਤੱਕ ਉਹਨਾਂ ਦੀ ਗਿਣਤੀ ਦੁੱਗਣੀ ਹੋ ਗਈ।
ਬਜ਼ੁਰਗਾਂ ਦੇ ਉੱਤੇ ਜਿਹੜੀ ਮੌਰਗੇਜ ਆ, ਉਹ ਜਿੰਨੀ ਪਹਿਲਾਂ ਬਜ਼ੁਰਗਾਂ ਦੇ ਉੱਤੇ ਹੁੰਦੀ ਸੀ, ਹੁਣ ਦੁੱਗਣੇ ਬਜ਼ੁਰਗਾਂ ਦੇ ਉੱਤੇ ਮੌਰਗੇਜ ਆ ਇਸ ਵੇਲੇ। ਇਹ ਚੀਜ਼ ਦਾ ਮੈਟਰ ਕਿਉਂ ਕਰਦੀ ਹੈ, ਰੌਲਾ ਕਿਉਂ ਹੈ, ਗੱਲ ਕੀ ਹੈ, ਇਹਦੇ ਨਾਲ ਹੁੰਦਾ ਕੀ ਆ? ਮੌਰਗੇਜ ਤੋਂ ਬਿਨਾਂ ਰਿਟਾਇਰ ਹੋਣ ਦਾ ਮਤਲਬ ਆ ਕਿ ਜ਼ਿਆਦਾ ਪੈਸਾ ਖਰਚਣਾ, ਪੈਸਾ ਜ਼ਿਆਦਾ ਖਰਚਣਾ, ਕਿਉਂਕਿ ਪੈਨਸ਼ਨ ਆਈ ਜਾਂਦੀ ਹੈ ਨਹੀਂ, ਸਿਰ ਤੇ ਕਰਜ਼ਾ ਕੋਈ, ਬੰਦਾ ਪੈਸਾ ਖਰਚੂਗਾ ਹੀ। ਚਿੰਤਾ ਘੱਟ, ਚਿੰਤਾ ਘੱਟ, ਖਾਸ ਤੌਰ ਦੇ ਉੱਤੇ ਤੁਹਾਨੂੰ ਇੰਟਰਸਟ ਰੇਟ ਦੇਖਣ ਦੀ ਲੋੜ ਨਹੀਂ ਫਿਰ। ਹੁਣ ਤਾਂ ਬੰਦਾ ਆ, ਹੁਣ 3 ਜੂਨ ਨੂੰ ਫੇਰ ਇੰਟਰਸਟ ਰੇਟ ਦੀ ਅਨਾਉਂਸਮੈਂਟ ਹੋਣੀ, ਲੋਕਾਂ ਦੀ ਨਿਗਾਹ ਟਿਕੀ ਆ ਵੀ ਥੋੜਾ ਬਹੁਤਾ ਘਟਾਉਂਦੇ ਆ ਕਿ ਨਹੀਂ। ਫਿਰ ਜਦੋਂ ਤੁਸੀਂ ਬਿਨਾਂ ਮੌਰਗੇਜ ਤੋਂ ਰਿਟਾਇਰ ਹੁੰਦੇ ਹੋ, ਤੁਹਾਨੂੰ ਇੰਟਰਸਟ ਰੇਟ ਜਾਂ ਉਹਦੇ ਕੱਟ ਵੱਲ ਦੇਖਣ ਦੀ ਲੋੜ ਨਹੀਂ। ਤੁਹਾਡੀ ਪੀਸ ਆਫ ਮਾਈਂਡ ਹੁੰਦੀ ਆ ਵੀ ਮੇਰਾ ਘਰ ਪੇਡ ਆਫ ਆ। ਸਮਾਂ ਬਦਲ ਗਿਆ। ਪਿਛਲੇ ਸਮੇਂ ਦੇ ਵਿੱਚ ਮੌਰਗੇਜ ਰਿਟਾਇਰਮੈਂਟ ਤੋਂ ਪਹਿਲਾਂ ਪੇ ਕਰਨੀ ਇੱਕ ਵੱਡਾ ਗੋਲ ਹੁੰਦਾ ਸੀ। ਅੱਜ ਇਹ ਗੋਲ ਰਿਹਾ ਨਹੀਂ, ਜਾਂ ਇੱਦਾਂ ਕਹ ਲਓ ਲੈਸ ਐਕਸਪੈਕਟਡ ਆ। ਉਹਦਾ ਕਾਰਨ ਇਹ ਆ ਕਿ ਜਿਹੜੀਆਂ ਘਰਾਂ ਦੀਆਂ ਕੀਮਤਾਂ ਇੱਕ ਵੱਡਾ ਫੈਕਟਰ ਆ। ਰੀਅਲ ਅਸਟੇਟ ਦੀਆਂ ਕੀਮਤਾਂ ਨੇ ਜ਼ਿਆਦਾ ਹੋਮ ਐਕੁਇਟੀ ਬਣਾਉਣ ਦੇ ਵਿੱਚ ਮਦਦ ਕਰ ਦਿੱਤੀ, ਘਰਾਂ ਦੇ ਵਿੱਚ ਹੋਮ ਐਕੁਇਟੀ ਜ਼ਿਆਦਾ ਬਣ ਗਈ। ਪਰ ਇਹਦਾ ਮਤਲਬ ਇਹ ਹੋਇਆ ਕਿ ਮੌਰਗੇਜ ਲੋਨ ਵੀ ਜ਼ਿਆਦਾ ਹੋ ਗਏ ਔਰ ਉਹਨਾਂ ਨੇ ਫਿਰ ਕੁਦਰਤੀ ਆ ਕਿ ਉਹਨੂੰ ਸਮਾਂ ਵੀ ਜ਼ਿਆਦਾ ਲੱਗਦਾ ਰੀਪੇ ਕਰਨ ਦੇ ਲਈ। ਕਈ ਜਿਹੜੇ ਬਜ਼ੁਰਗ ਨੇ ਕੈਨੇਡਾ ਦੇ ਵਿੱਚ, ਉਹ ਆਪਣੇ ਕੁਝ ਪੈਸੇ ਨੂੰ ਆਪਣੇ ਬੱਚਿਆਂ ਨੂੰ ਘਰ ਖਰੀਦਣ ਦੇ ਵਿੱਚ ਮਦਦ ਕਰ ਰਹੇ ਆ, ਜਿਹਦੇ ਨਾਲ ਉਹਨਾਂ ਦੀ ਆਪਣੀ ਮੌਰਗੇਜ ਸਿਚੁਏਸ਼ਨ ਤੇ ਅਸਰ ਪੈ ਜਾਂਦਾ। ਤੁਸੀਂ ਨਿਆਣੇ ਨੂੰ ਘਰ ਲੈ ਕੇ ਦਓਗੇ ਤੇ ਕੋਲੋਂ ਹੀ ਲੈ ਕੇ ਦਓਗੇ, ਇਹਦਾ ਮਤਲਬ ਇਹ ਤੁਹਾਡਾ ਜਿਹੜੀ ਬਜਟ ਆ ਉਹ ਗੜਬੜ ਹੋ ਗਿਆ। ਜਿਹੜਾ ਨਵਾਂ ਮਾਈਂਡ ਸੈਟ ਆ ਹੁਣ ਰਿਟਾਇਰ ਹੋਣ ਵਾਲਿਆਂ ਦਾ, ਬਹੁਤ ਸਾਰੇ ਲੋਕ ਉਹ ਮੌਰਗੇਜ ਫ੍ਰੀ ਰਿਟਾਇਰਮੈਂਟ ਦੇਖਦੇ ਹੀ ਨਹੀਂ। ਤੁਹਾਨੂੰ ਲੱਗਦਾ ਠੀਕ ਆ ਵੀ ਜਿਹੜੀ ਮਤਲਬ ਜੇ ਉਹਨਾਂ ਕੋਲ ਕੋਈ ਇਨਕਮ ਹੈਗੀ ਆ, ਉਹਦੇ ਨਾਲ ਨਾਲ ਕਰਜ਼ਾ ਵੀ ਹੈਗਾ ਤੇ ਕੋਈ ਗੱਲ ਨਹੀਂ, ਇਹ ਇੱਕ ਮਤਲਬ ਮੰਨ ਲਿਆ ਲੋਕਾਂ ਨੇ। ਦੂਜੀ ਇਨਕਮ ਦਾ ਸੋਰਸ ਜਿਹੜਾ ਆ, ਜਿਹੜੇ ਰਿਟਾਇਰ ਲੋਕ ਨੇ, ਉਹ ਹਜੇ ਵੀ ਮੌਰਗੇਜ ਪੇਮੈਂਟ ਮਤਲਬ ਇਨਵੈਸਟਮੈਂਟ ਦੇ ਉੱਤੋਂ ਜਾਂ ਪਾਰਟ ਟਾਈਮ ਜੌਬ ਦੇ ਨਾਲ ਜਾਂ ਕੁਝ ਆਪਣੇ ਜਿਹੜੀ ਸਪਾਊਸ ਦੀ ਸਪੋਰਟ ਮਿਲ ਗਈ ਉਹਦੇ ਨਾਲ ਕਰੀ ਜਾਂਦੇ ਆ। ਅੱਧੇ ਜਿਹੜੇ ਘਰਾਂ ਦੇ ਮਾਲਕ ਨੇ ਇਸ ਵੇਲੇ, ਜਿਹੜੇ ਰਿਟਾਇਰਮੈਂਟ ਦੇ ਨੇੜੇ ਨੇ, ਉਹ ਛੋਟੇ ਘਰਾਂ 'ਚ ਮੂਵ ਹੋ ਗਏ ਤਾਂ ਕਿ ਉਹ ਜਿਹੜੇ ਆ ਰਿਟਾਇਰਮੈਂਟ ਦੇ 2 ਸਾਲ ਪਹਿਲਾਂ ਉਹ ਤਾਂ ਕਿ ਆਪਣੀ ਜਿਹੜੇ ਫਾਈਨੈਂਸਿਸ ਨੇ ਉਹਨੂੰ ਬੈਟਰ ਮੈਨੇਜ ਕਰ ਸਕੋ। ਇੱਕ ਤਾਂ ਜਦੋਂ ਬੰਦੇ ਨੇ ਰਿਟਾਇਰ ਹੋਣਾ, ਉਸ ਵੇਲੇ ਨਿਆਣੇ ਕਿਤੇ ਨਾ ਕਿਤੇ ਨਿਕਲ ਗਏ ਹੁੰਦੇ ਆ, ਉਹ ਜਾ ਚੁੱਕੇ ਹੁੰਦੇ ਆ, ਆਪਣੇ ਆਪਣੇ ਘਰਾਂ ਦੇ ਵਿੱਚ ਸੈੱਟ ਹੋ ਜਾਂਦੇ ਆ। ਵੱਡੇ ਘਰ 'ਚ ਇਹਨਾਂ ਨੇ ਕਰਨਾ ਕੁਛ ਨਹੀਂ, ਡਾਊਨ ਸਾਈਜ਼ ਕਰ ਲੈਂਦੇ ਆ। ਦੂਜਾ ਮੌਰਗੇਜ ਵਾਲਾ ਕੰਮ ਘਟ ਜਾਂਦਾ ਤੇ ਰਿਟਾਇਰ ਹੋ ਸਕਦੇ। ਅਦਰਵਾਈਜ਼ ਉਸੇ ਘਰ ਵਿੱਚ ਰਹਿ ਕੇ ਜਿੰਨੇ ਲੋਕ ਪਹਿਲਾਂ ਰਿਟਾਇਰ ਹੁੰਦੇ ਸੀ ਬਿਨਾਂ ਮੌਰਗੇਜ ਤੋਂ, ਇਸ ਵੇਲੇ ਓਨੇ ਨਹੀਂ ਹੁੰਦੇ। ਜਿਨ੍ਹਾਂ ਦੇ ਸਿਰ ਤੇ ਮੌਰਗੇਜ ਆ ਨਾ, ਬਜ਼ੁਰਗਾਂ ਦੀ ਗਿਣਤੀ ਦੁੱਗਣੀ ਹੋ ਗਈ ਹੈ ਪਿਛਲੇ ਥੋੜ੍ਹੇ ਜਿਹੇ ਸਮੇਂ ਦੇ ਵਿੱਚ।
ਇੱਕ ਦੋਸਤੋ, ਨਾਰਵੇ ਦੇ ਵਿੱਚ ਸਟੱਡੀ ਹੋਈ ਆ। ਹੁਣ ਕਿਸੇ ਬੰਦੇ ਨੂੰ ਬਿਮਾਰੀ ਕਦੋਂ ਲੱਗਦੀ ਆ? ਇੱਕ ਤਾਂ ਜਦੋਂ ਜਰਮ ਅੰਦਰ ਆ ਜਾਂਦੇ, ਵੜ ਜਾਂਦੇ ਆ। ਸਾਡਾ ਸਰੀਰ ਉਹਨਾਂ ਜਰਮਾਂ ਦੇ ਨਾਲ, ਵਾਇਰਸ, ਬੈਕਟੀਰੀਆ, ਜੋ ਕੁਝ ਵੀ ਹੁੰਦਾ, ਉਹਦੇ ਨਾਲ ਲੜਦਾ ਹੈ। ਲੜ ਕੇ ਜਾਂ ਤਾਂ ਉਹ ਉਹਨੂੰ ਮਾਰ ਦਿੰਦਾ। ਜੇ ਉਹਨੂੰ ਮਾਰ ਦੇਵੇ ਤਾਂ ਸਰੀਰ ਨੂੰ ਬਿਮਾਰੀ ਲੱਗਦੀ ਕੋਈ ਨਹੀਂ। ਜੇ ਉਹ ਜਿਹੜਾ ਜਰਮ ਬਾਡੀ ਦੇ ਅੰਦਰ ਆਇਆ, ਉਹ ਹਮਲਾ ਵੱਡਾ ਹੋ ਜਾਵੇ, ਉਹਦਾ ਸਰੀਰ ਦਾ ਜਿਹੜਾ ਸੁਰੱਖਿਆ ਆ ਉਹਦਾ ਕਮਜ਼ੋਰ ਹੋਵੇ ਤੇ ਬਿਮਾਰੀ ਜ਼ਿਆਦਾ ਹੋ ਜਾਂਦੀ ਆ। ਜਿੰਨਾ ਕਿਸੇ ਦੇ ਸਰੀਰ ਦੀ ਉਹ ਸੁਰੱਖਿਆ, ਜਿਹੜੀ ਇਮਿਊਨਿਟੀ ਜਿਹਨੂੰ ਕਹਿੰਦੇ ਆ, ਉਹ ਮਜ਼ਬੂਤ ਆ, ਉਨੀ ਜ਼ਿਆਦਾ ਉਹਨੂੰ ਉਨੇ ਮਤਲਬ ਘੱਟ ਚਾਂਸਸ ਨੇ ਕਿ ਉਹਨੂੰ ਬਿਮਾਰੀ ਲੱਗੂਗੀ। ਬਹੁਤ ਸਾਰੇ ਤਰੀਕੇ ਨੇ ਇਹਦੀ ਇਮਿਊਨਿਟੀ ਨੂੰ ਸਰੀਰ ਦੀ ਨੂੰ ਵਧਾਉਣ ਦੇ, ਆਪਾਂ ਸਾਰੇ ਜਾਣਦੇ ਆ, ਮਤਲਬ ਹੈਲਦੀ ਖਾਣਾ, ਸਰੀਰ ਦਾ ਭਾਰ, ਸਾਰਾ ਕੁਝ ਠੀਕ ਠਾਕ ਹੋਣਾ ਨਾ, ਕਈ ਫੈਕਟਰ ਨੇ। ਹੁਣ ਵਿਗਿਆਨੀ ਕਹਿੰਦੇ ਇੱਕ ਦਵਾਈਆਂ ਨੇ ਕੁਝ, ਇਹ JAK ਇਨਹਿਬਿਟਰ ਕਰਕੇ ਕੁਝ ਦਵਾਈਆਂ ਨੇ। ਇਹ ਦਵਾਈਆਂ ਆਮ ਤੌਰ ਦੇ ਉੱਤੇ ਕੁਝ ਜਿਹੜੀਆਂ ਆਟੋ ਇਮਿਊਨ ਡਿਜ਼ੀਜ਼ ਨੇ, ਜਿਵੇਂ ਆਹ ਮਤਲਬ ਗੋਡਿਆਂ ਦਾ ਆਰਥਰਾਈਟਸ ਹੋ ਗਿਆ, ਜੋੜਾਂ ਦਾ, ਜਾਂ ਅਲਰਜੀ ਹੋ ਜਾਂਦੀ ਸਕਿਨ ਦੀ ਕਈ ਵਾਰੀ, ਜਾਂ ਐਗਜ਼ੀਮਾ ਆ। ਜਿਹੜੀਆਂ ਇਹ ਦਵਾਈਆਂ JAK ਇਨਹਿਬਿਟਰ, ਐਗਜ਼ੀਮਾ, ਆਰਥਰਾਈਟਸ ਠੀਕ ਕਰਨ ਦੇ ਲਈ ਵਰਤੀਆਂ ਜਾਂਦੀਆਂ, ਉਹ ਬਿਮਾਰੀ ਤਾਂ ਠੀਕ ਕਰਦੀਆਂ, ਤੁਹਾਡੇ ਸਰੀਰ ਦੀ ਇਮਿਊਨਿਟੀ ਕਮਜ਼ੋਰ ਕਰ ਦਿੰਦੀਆਂ, ਤੁਹਾਡੇ ਸਰੀਰ ਦੀ ਸੁਰੱਖਿਆ ਨੂੰ ਕਮਜ਼ੋਰ ਕਰ ਦਿੰਦੀਆਂ। ਉਹਦੇ ਨਾਲ ਹੁੰਦਾ ਕੀ ਹੈ ਕਿ ਤੁਹਾਨੂੰ ਹੋਰ ਬਿਮਾਰੀਆਂ ਜ਼ਿਆਦਾ ਲੱਗਣ ਲੱਗ ਜਾਂਦੀਆਂ। ਬਹੁਤ ਇੱਕ ਜ਼ਬਰਦਸਤ ਸਟੱਡੀ ਆਈ ਹੈ ਇਹ। ਡਰੱਗਸ ਜਿਹੜੀਆਂ ਤੁਹਾਡੇ ਬਾਡੀ ਦਾ ਅਰਲੀ ਇਮਿਊਨ ਡਿਫੈਂਸ ਆ, ਉਹਨੂੰ ਕਮਜ਼ੋਰ ਕਰ ਦਿੰਦੀਆਂ। ਇਹਦਾ ਮਤਲਬ ਇਹ ਆ ਕਿ ਵਾਇਰਸ ਜਿਹੜੇ ਵੀ ਜਿਵੇਂ ਫਲੂ ਆ, ਹੁਣ ਫਲੂ ਹਰੇਕ ਨੂੰ ਹੋਈ ਜਾਂਦਾ, ਬਹੁਤ ਵਾਰੀ ਹੁੰਦਾ, ਬਾਰ-ਬਾਰ ਹੋਈ ਜਾਂਦਾ, ਜਾਂ ਕੋਵਿਡ-19 ਆ, ਇਹ ਬਾਡੀ ਦੇ ਵਿੱਚ ਜ਼ਿਆਦਾ ਸੌਖੀ ਤਰ੍ਹਾਂ ਤੇ ਜ਼ਿਆਦਾ ਤੇਜ਼ੀ ਨਾਲ ਫੈਲ ਜਾਂਦਾ ਹੈ। ਇਮਿਊਨ ਸਿਸਟਮ ਕੰਮ ਕਿੱਦਾਂ ਕਰਦਾ? ਆਮ ਤੌਰ ਦੇ ਉੱਤੇ ਜਿਹੜੇ ਇਨਫੈਕਟਡ ਸੈੱਲ ਹੁੰਦੇ ਆ, ਉਹ ਵਾਰਨਿੰਗ ਸੈੱਲ, ਵਾਰਨਿੰਗ ਸਿਗਨਲ ਭੇਜਦੇ ਆ। ਇਹਨੂੰ ਟਾਈਪ 1 ਜਿਹੜੀ ਇੰਟਰਫੇਰੋਨ ਕਹਿੰਦੇ ਆ। ਉਹ ਸਿਗਨਲ ਭੇਜ ਕੇ ਜਿਹੜਾ ਵਾਇਰਸ ਆ ਉਹਨੂੰ ਸਲੋ ਕਰ ਦਿੰਦੇ ਆ ਤੇ ਬਾਡੀ ਜਿਹੜੀ ਆ ਉਹ ਤਿਆਰ ਹੋ ਜਾਂਦੀ ਵੀ ਆਪਾਂ ਲੜਨਾ ਆ, ਉਹਨੂੰ ਰਿਸਪੌਂਡ ਕਰਨ ਦੇ ਲਈ। ਜਿਹੜਾ JAK ਇਨਹਿਬਿਟਰ, ਜਿਹੜੀਆਂ ਇਹ ਦਵਾਈਆਂ ਆਰਥਰਾਈਟਸ ਤੇ ਐਗਜ਼ੀਮਾ ਦੇ ਲਈ ਲਈਆਂ ਜਾਂਦੀਆਂ ਆ, ਇਹ ਉਹਨਾਂ ਅਰਲੀ ਵਾਰਨਿੰਗ ਸਿਗਨਲ ਨੂੰ ਬਲੌਕ ਕਰ ਦਿੰਦੀਆਂ ਤੇ ਜਿਹਦੇ ਨਾਲ ਕੀ ਆ ਕਿ ਪਹਿਲੀ ਲੇਅਰ ਡਿਫੈਂਸ ਦੀ, ਮਤਲਬ ਜਿੱਥੇ ਬਚਾਅ ਦੀ ਪਹਿਲੀ ਜਿਹੜੀ ਲੇਅਰ ਆ ਉਹ ਜਾਂਦੀ ਲੱਗੀ ਤੇ ਜਿਹੜੇ ਮਿਨੀ ਆਰਗਨਸ ਨੇ ਉਹ ਜ਼ਿਆਦਾ ਉਹਦੀ ਐਕੂਰੇਸੀ ਵੱਲੋਂ ਚਲੇ ਜਾਂਦੇ ਆ। ਹੁਣ ਰਿਸਕ ਕੀ ਆ? ਜੇ ਕੋਈ ਵਿਅਕਤੀ JAK ਇਨਹਿਬਿਟਰ ਇਹ ਦਵਾਈਆਂ ਲੈ ਰਿਹਾ ਆ ਤੇ ਉਹਨੂੰ ਵਾਇਰਸ ਨਾਲ ਇਨਫੈਕਸ਼ਨ ਹੋ ਗਈ, ਤਾਂ ਵਾਇਰਸ ਸਰੀਰ ਦੇ ਵਿੱਚ ਬਹੁਤ ਤੇਜ਼ੀ ਨਾਲ ਫੈਲ ਸਕਦਾ ਤੇ ਬਹੁਤ ਡੂੰਘਾ ਚਲੇ ਜਾਂਦਾ ਆ। ਜਿਹੜੇ ਐਕਸਪਰਟ ਨੇ ਇੱਕ ਜਿਹੜੇ ਉਹ ਦੱਸਦੇ ਆ, ਜਿਹੜਾ ਇੱਕ ਡਾਕਟਰ ਜਿਹੜਾ ਇਸ ਸਟੱਡੀ ਦੇ ਵਿੱਚ ਇਨਵੋਲਵ ਨਹੀਂ ਸੀ, ਉਹਨੇ ਕਿਹਾ ਕਿ ਰਿਸਰਚ ਜਿਹੜੀ ਅਰਲੀ ਸਟੇਜ ਦੇ ਉੱਤੇ ਆ, ਪਰ ਇੱਕ ਬਹੁਤ ਮਹੱਤਵਪੂਰਨ ਵਾਰਨਿੰਗ ਆ ਜਿਹੜੀ ਖਾਸ ਕਰ ਬਜ਼ੁਰਗਾਂ ਦੇ ਵਿੱਚ ਜਾਂ ਜਿਹੜੇ ਬਿਮਾਰ ਨੇ ਜਾਂ ਮਰੀਜ਼ ਨੇ ਉਹਨਾਂ ਦੇ ਵਿੱਚ ਆ।
ਇਹਦਾ ਕੋਈ ਇਮੀਡੀਏਟ ਹੁਣ ਡਾਕਟਰ ਹਜੇ ਕੁਝ ਨਹੀਂ ਚੇਂਜ ਕਰ ਰਿਹਾ। ਹੁਣ ਰਿਸਰਚ ਆ ਗਈ ਹੈ ਇਹ ਤੇ, ਪਰ JAK ਇਨਹਿਬਿਟਰ ਤਾਂ ਹਜੇ ਵੀ ਲੋਕ ਯੂਜ਼ ਕਰ ਰਹੇ ਆ, ਪਰ ਉਹ ਜਿਹੜੇ ਪੇਸ਼ੈਂਟ ਨੇ ਉਹਨਾਂ ਨੂੰ ਬਹੁਤ ਨੇੜਿਓਂ ਦੇਖ ਰਹੇ ਆ ਜਦੋਂ ਇਹ ਆਊਟਬ੍ਰੇਕਸ ਹੋ ਰਹੀਆਂ। ਬਿਲਕੁਲ ਜਿਹੜਾ ਇਮਿਊਨ ਸਲੋਇੰਗ ਇਫੈਕਟ ਆ, ਸਾਡੇ ਸਰੀਰ ਦੀ ਸੁਰੱਖਿਆ ਪ੍ਰਣਾਲੀ ਨੂੰ ਹੌਲੀ ਕਰਨ ਵਾਲਾ, ਇਹਨਾਂ ਡਰੱਗਸ ਦੇ ਨਾਲ ਉਹ ਵਾਇਰਸਸ ਜਿਹੜੇ ਨੇ ਮਤਲਬ ਜਾਂ ਕੈਂਸਰ ਟ੍ਰੀਟਮੈਂਟ ਆ, ਉਹਨੂੰ ਗਰੋ ਕਰਨ ਵੱਲ ਜਾ ਰਹੇ ਆ। ਮਰੀਜ਼ਾਂ ਨੂੰ ਸਲਾਹ ਇਹ ਦਿੱਤੀ ਜਾਂਦੀ ਕਿ ਜੇ ਤੁਸੀਂ JAK ਇਨਹਿਬਿਟਰ ਲੈਂਦੇ ਆ ਤੇ ਤੁਸੀਂ ਬਿਮਾਰ ਆ, ਆਪਣੇ ਡਾਕਟਰ ਨੂੰ ਕਾਲ ਕਰੋ ਉਸੇ ਵੇਲੇ ਤੇ ਤੁਹਾਨੂੰ ਉਹਨੂੰ ਹੋ ਸਕਦਾ ਉਸ ਦਵਾਈ ਨੂੰ ਰੋਕਣਾ ਪਵੇ ਜਾਂ ਉਹਨੂੰ ਦਵਾਈ ਨੂੰ ਬਦਲਣਾ ਪਵੇ। ਕੋਈ ਵੀ ਗੱਲਬਾਤ ਇਹਦੇ ਵਿੱਚ ਹੋ ਸਕਦੀ ਆ। ਅਗਲੀ ਦੋਸਤੋ ਗੱਲਬਾਤ, ਇੱਕ 62 ਸਾਲਾਂ ਦਾ ਵਿਅਕਤੀ ਆ ਜਿਓਰਜੀਓ ਖੈਂਪਨਾ ਉਹਦਾ ਨਾਂ ਆ ਤੇ ਇਹ ਕੈਨੇਡਾ ਦੇ ਵਿੱਚ ਰਹਿੰਦਾ ਜਦੋਂ ਇਹ 5 ਸਾਲਾਂ ਦਾ ਸੀ। ਮੋਟਾ ਹਿਸਾਬ ਮਤਲਬ 57 ਸਾਲ ਹੋ ਗਏ ਇਹਨੂੰ ਕੈਨੇਡਾ ਦੇ ਵਿੱਚ ਰਹਿੰਦੇ ਨੂੰ, ਪਰ ਉਹ ਕਿਸੇ ਕਾਰਨ ਕਰਕੇ ਸਿਟੀਜ਼ਨ ਨਹੀਂ ਬਣਿਆ। ਇਹਨੂੰ ਗ੍ਰਿਫਤਾਰ ਕੀਤਾ ਗਿਆ ਪਿਛਲੇ ਸਮੇਂ ਦੇ ਵਿੱਚ, ਕੁਝ ਸਾਲ ਪਹਿਲਾਂ 2019 ਦੇ ਵਿੱਚ ਇੱਕ ਪ੍ਰੋਜੈਕਟ ਸੀਗਾ ਹੋਬਰਟ, ਉਸ ਪ੍ਰੋਜੈਕਟ ਦੇ ਤਹਿਤ ਇੱਕ ਪੁਲਿਸ ਇਨਵੈਸਟੀਗੇਸ਼ਨ ਹੋਈ। ਇੱਕ ਜਿਹੜੀ ਗੈਂਬਲਿੰਗ ਸੀਗੀ, ਕੋਈ ਜੂਆ ਖੇਡਣ ਦਾ ਧੰਦੇ ਦੇ ਨਾਲ ਇਹਦਾ ਨਾਂ ਜੁੜਿਆ, ਜਿਹੜਾ ਆਰਗੇਨਾਈਜ਼ਡ ਕ੍ਰਾਈਮ ਹੈ, ਜਿਹਦੇ 'ਚ ਹੈਲਜ਼ ਐਂਜਲਸ ਵੀ ਮਤਲਬ ਇਨਵੋਲਵ ਦੱਸੇ ਜਾ ਰਹੇ ਆ। ਇਸ ਬੰਦੇ ਦਾ ਰੋਲ ਕੀ ਸੀ? ਕੋਰਟ ਰੈਕੋਰਡ ਦੱਸਦਾ ਆ ਕਿ ਇਹਨੇ ਕੁਝ ਪੈਸਾ ਗੈਰ ਕਾਨੂੰਨੀ ਜੂਏ ਦੀਆਂ ਮਸ਼ੀਨਾਂ ਦੇ ਨਾਲ ਇਕੱਠਾ ਕੀਤਾ, ਜਿਹਦੇ ਵਿੱਚੋਂ ਇਹ ਲਗਭਗ 20% ਆਮਦਨੀ ਆਪਣੇ ਲਈ ਰੱਖਦਾ ਰਿਹਾ। ਕ੍ਰਿਮੀਨਲ ਚਾਰਜ ਇਹਦੇ ਤੇ ਲੱਗ ਗਏ, ਜਿਹੜੇ ਓਰੀਜਨਲੀ ਇਹਨੂੰ ਚਾਰਜ ਕੀਤਾ ਗਿਆ ਮਲਟੀਪਲ ਸੀਰੀਅਸ ਕ੍ਰਾਈਮਸ ਦੇ ਨਾਲ, ਪਰ 2021 ਦੇ ਵਿੱਚ, ਯਾਨੀ ਕਿ 2 ਸਾਲ ਬਾਅਦ, ਇਹਨੂੰ ਜਿਹੜੇ ਕੁਝ ਛੋਟੇ ਮਤਲਬ ਜੁਰਮ ਸੀਗੇ ਉਹਨਾਂ ਦੇ ਤਹਿਤ ਇਹਨੂੰ ਦੋਸ਼ੀ ਕਰਾਰ ਦੇ ਦਿੱਤਾ ਗਿਆ, ਜੇਲ੍ਹ 'ਚ ਚਲੇ ਗਿਆ। ਜਿਹੜਾ ਉਹਨੇ ਉਹ ਜੇਲ੍ਹ ਆਪਣੀ ਸਜ਼ਾ ਕੱਟ ਲਈ ਬਿਨਾਂ ਕਿਸੇ ਪ੍ਰੋਬਲਮ ਤੋਂ। ਉਹਦੇ ਤੋਂ ਬਾਅਦ ਜਿਹੜੀ ਉਹਦੀ ਹਲਕੀ ਜਿਹੀ ਸਜ਼ਾ ਹੋਈ ਸੀ ਇਹਨੂੰ, ਬਾਵਜੂਦ ਇਸ ਗੱਲ ਦੇ ਕੈਨੇਡਾ ਦੀ ਸਰਕਾਰ ਨੇ ਇਹਨੂੰ ਇਟਲੀ ਨੂੰ ਡਿਪੋਰਟ ਕਰਨ ਦਾ ਫੈਸਲਾ ਕਰ ਲਿਆ, ਕਿਉਂਕਿ ਉਹ ਕਹਿੰਦੇ ਇਹਦਾ ਸਬੰਧ ਇੱਕ ਆਰਗੇਨਾਈਜ਼ਡ ਕ੍ਰਾਈਮ ਦੇ ਨਾਲ ਆ। ਉਹਦੇ ਵਕੀਲ ਨੇ ਦਲੀਲ ਇਹ ਦਿੱਤੀ ਕਿ ਇਹਦੀ ਡਿਪੋਰਟੇਸ਼ਨ ਅਨਫੇਅਰ ਆ, ਕਿਉਂਕਿ ਉਹ ਕੈਨੇਡਾ ਦੇ ਵਿੱਚ ਲਗਭਗ ਆਪਣੀ ਸਾਰੀ ਉਮਰ ਉਹਨੇ ਇੱਥੇ ਕੱਟੀ ਆ ਤੇ ਉਹਦਾ ਕੋਈ ਇਟਲੀ ਦੇ ਵਿੱਚ ਹੈ ਹੀ ਨਹੀਂ। 57 ਸਾਲ ਹੋ ਗਏ ਉਹਨੂੰ ਕੈਨੇਡਾ ਚ ਆਏ ਨੂੰ, ਇਟਲੀ 'ਚ ਉਹਦਾ ਕੋਈ ਨਹੀਂ।
ਤੇ ਨਾ ਹੀ ਉਹ ਹੁਣ ਇਟਾਲੀਅਨ ਬੋਲ ਸਕਦਾ ਆ। ਮਾਮਲਾ ਬਹੁਤ ਚਰਚਾ ਦੇ ਵਿੱਚ ਸੀ ਤੇ ਉਹ ਆਪਣੀ ਜਿਹੜੀ ਸਿੱਕ ਮਦਰ ਆ ਉਹਦੀ ਤੇ ਆਪਣੀ ਫੈਮਿਲੀ ਆ ਜਿਹੜੀ ਉਹਦੀ ਦੇਖਭਾਲ ਕਰਦਾ ਆ। ਨਾਲ ਉਹਨਾਂ ਨੇ ਇਹ ਕਿਹਾ ਕਿ ਇਹਦੇ ਕੋਲ ਸੀਰੀਅਸ ਹੈਲਥ ਪ੍ਰੋਬਲਮਸ ਆ, ਜਿਵੇਂ ਇਹਨੂੰ ਬਿਮਾਰੀਆਂ ਆ, ਹਾਰਟ ਅਟੈਕ ਵੀ ਹੋਇਆ ਪਿਛਲੇ ਸਮੇਂ ਦੇ ਵਿੱਚ, ਤੇ ਜੇ ਇਹਨੂੰ ਇਟਲੀ ਭੇਜ ਦਿੱਤਾ ਗਿਆ, ਇਹਦੇ ਨਾਲ ਇਹਦੀ ਟਰੀਟਮੈਂਟ ਜਿਹੜੀ ਸਾਰੀ ਦੀ ਸਾਰੀ ਬੰਦ ਹੋ ਜਾਊਗੀ। ਫੈਡਰਲ ਕੋਰਟ ਦੀ ਰੂਲਿੰਗ, ਜੱਜ ਜੌਨ ਨੋਰਿਸ ਉਹਨਾਂ ਨੇ ਹੁਣ ਫੈਸਲਾ ਦਿੱਤਾ ਆ ਕਿ ਜਿਹੜਾ ਕਿ ਇਹਨੂੰ ਜਿਹੜਾ ਡਿਪੋਰਟ ਕੀਤਾ ਜਾ ਰਿਹਾ, ਉਹਦੇ ਪਿੱਛੇ ਕਾਰਨ ਨਹੀਂ ਕੋਈ, ਕਿਉਂਕਿ ਸਰਕਾਰ ਨੇ ਉਸ ਚੀਜ਼ ਨੂੰ ਥੋੜ੍ਹਾ ਜਿਹਾ ਵਧਾ ਚੜ੍ਹਾ ਕੇ ਉਹਦਾ ਰੋਲ ਕ੍ਰਾਈਮ ਦੇ ਵਿੱਚ ਦੱਸਿਆ ਤੇ ਉਹਦੀ ਪਰਸਨਲ ਸਿਚੁਏਸ਼ਨ ਨੂੰ ਇਗਨੋਰ ਕੀਤਾ। ਇਹਦਾ ਮਤਲਬ ਇਹ ਆ, ਉਹ ਕਹਿੰਦੇ ਵੀ ਇਹਨੂੰ ਹੁਣ ਡਿਪੋਰਟ ਨਾ ਕੀਤਾ ਜਾਵੇ। ਸੋ ਇਹ ਇੱਕ ਫੈਸਲਾ ਆ ਜਿਹੜਾ ਜੱਜ ਨੇ ਇਹ ਕਿਹਾ ਆ ਕਿ ਜਿਹੜਾ ਡਿਸੀਜਨ ਆ ਉਹ ਇੱਕ ਜਿਹੜਾ ਗਲਤ ਧਾਰਨਾ ਦੇ ਉੱਤੇ ਆਧਾਰਿਤ ਸੀਗਾ। ਅਗਲਾ ਸਟੈਪ ਇਹ ਆ ਕਿ ਜੱਜ ਨੇ ਇਹਦੀ ਡਿਪੋਰਟੇਸ਼ਨ ਡਿਸੀਜਨ ਨੂੰ ਕੈਂਸਲ ਕਰ ਦਿੱਤਾ ਤੇ ਕਿਹਾ ਕਿ ਇੱਕ ਜਿਹੜਾ ਕੋਈ ਨਵਾਂ ਬੰਦਾ ਆ ਉਹਨੂੰ ਇਹ ਸਾਰੀ ਸਿਚੁਏਸ਼ਨ ਦੀ, ਇਹ ਕੇਸ ਨੂੰ ਰਿਵਿਊ ਕਰਨਾ ਚਾਹੀਦਾ ਤੇ ਬਹੁਤ ਕੇਅਰਫੁਲੀ ਫੇਰ ਕੋਈ ਨਾ ਕੋਈ ਫੈਸਲਾ ਇਸ ਮਾਮਲੇ ਦੇ ਵਿੱਚ ਲੈਣਾ ਚਾਹੀਦਾ। ਅਗਲੀ ਗੱਲਬਾਤ ਦੋਸਤੋ, ਜਿਹੜਾ ਨਿਊ ਵੈਸਟਮਿਨਸਟਰ ਦੀ ਸਿਟੀ ਕੌਂਸਲ ਆ, ਇੱਥੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਸ਼ਹਿਰ ਆ ਵੈਨਕੂਵਰ ਦੇ ਨਾਲ ਲੱਗਦਾ ਨਿਊ ਵੈਸਟਮਿਨਸਟਰ, ਉਹਨਾਂ ਨੇ ਇੱਕ ਵੋਟ ਪਾਈ ਆ ਵੀ ਜਿਹੜਾ US flag ਆ ਇੱਥੇ ਕੁਈਨਜ਼ ਪਾਰਕ ਅਰੀਨਾ ਦੇ ਵਿੱਚ ਉਹਨੂੰ ਹਟਾ ਦਿੱਤਾ ਜਾਵੇ। ਇਹ ਮੋਸ਼ਨ ਲੈ ਕੇ ਆਈ ਆ ਕੌਂਸਲਰ ਡੈਨੀਅਲ ਫੌਂਟੇਨ ਅਤੇ ਦੂਜੇ ਜਿਹੜੇ ਕੌਂਸਲਰ ਆ ਉਹ ਇਹਦੇ ਨਾਲ ਸਹਿਮਤ ਹੋ ਗਏ ਆ। ਹੈ ਕੀ ਆ, ਜਿਹੜੇ ਫੌਂਟੇਨ ਆ ਉਹਨਾਂ ਨੇ ਇਹ ਕਿਹਾ ਕਿ ਮੈਂ ਬਹੁਤਾ ਸੋਚਿਆ ਨਹੀਂ ਇਸ ਫਲੈਗ ਬਾਰੇ ਪਹਿਲਾਂ, ਪਰ ਇੱਕ ਹਾਕੀ ਦੀ ਗੇਮ ਦੇ ਵਿੱਚ ਉਹਨਾਂ ਨੇ ਰਿਅਲਾਈਜ਼ ਕੀਤਾ ਕਿ ਜਦੋਂ ਜਿਹੜੇ ਬੱਚੇ ਆ ਉਹ ਕੈਨੇਡੀਅਨ ਐਂਥਮ ਗਾ ਰਹੇ ਸੀ ਤਾਂ ਉਹਨਾਂ ਨੇ ਦੇਖਿਆ ਕਿ ਉਹਨਾਂ ਦਾ ਚਿਹਰਾ ਮਤਲਬ ਇੱਕ ਫੋਰਨ ਫਲੈਗ ਵੱਲ ਨੂੰ ਆ, ਜਾਣੀ ਕਿ ਅਮਰੀਕਾ ਦੇ ਝੰਡੇ ਵੱਲ ਨੂੰ ਆ। ਸੋ ਇਹ ਐਂਟੀ ਅਮਰੀਕਨ ਗੱਲ ਨਹੀਂ ਆ ਕੋਈ। ਫੌਂਟੇਨ ਨੇ ਇਸ ਗੱਲ ਦੇ ਉੱਤੇ ਵੀ ਜ਼ੋਰ ਦਿੱਤਾ ਕਿ ਇਹ ਡਿਸੀਜਨ ਜਿਹੜਾ ਆ ਇਹ ਕੋਈ ਅਮਰੀਕਾ ਦੀ ਇਨਸਲਟ ਕਰਨੀ ਜਾਂ ਉਹਨਾਂ ਦੇ ਲੋਕਾਂ ਦੀ ਇਨਸਲਟ ਕਰਨ ਵਾਲਾ ਨਹੀਂ ਆ, ਸਗੋਂ ਉਹ ਤਾਂ ਅਮਰੀਕਾ ਦੇ ਵਿੱਚ ਵਿਜ਼ਿਟ ਕਰਨਾ ਬਹੁਤ ਇੰਜੋਏ ਕਰਦੇ ਆ। ਪਰ ਜਿਹੜੀ ਲੋਕਲ ਜਿਹੜੀ ਆਇਡੈਂਟੀਟੀ ਆ, ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜਾ ਅਰੀਨਾ ਆ ਇਹਨੂੰ ਸਿਰਫ ਲੋਕਲ ਫਲੈਗਸ, ਜਿਹਦੇ ਵਿੱਚ ਕਿ ਕੈਨੇਡਾ ਦਾ ਫਲੈਗ ਹੋਵੇ, ਬ੍ਰਿਟਿਸ਼ ਕੋਲੰਬੀਆ ਦਾ ਫਲੈਗ ਹੋਵੇ ਤੇ ਨਿਊ ਵੈਸਟਮਿਨਸਟਰ ਦਾ ਫਲੈਗ ਹੋਵੇ, ਉਹੀ ਦਿਖਾਉਣੇ ਚਾਹੀਦੇ ਆ। ਦੂਜਾ ਫੌਂਟੇਨ ਨੇ ਇਸ ਗੱਲ ਦਾ ਵੀ ਕਿਹਾ ਕਿ ਅਮਰੀਕਾ ਦੀਆਂ ਟੀਮਾਂ ਹੁਣ ਇਸ ਅਰੀਨਾ ਦੇ ਵਿੱਚ ਖੇਡਣ ਨਹੀਂ ਆਉਂਦੀਆਂ ਤੇ ਜੇ ਖੇਡਣ ਨਹੀਂ ਆਉਂਦੀਆਂ ਤੇ ਫਿਰ ਅਮਰੀਕਾ ਦੇ ਝੰਡੇ ਦਾ ਇਸ ਥਾਂ ਦੇ ਉੱਤੇ ਕੋਈ ਬਹੁਤਾ ਮਤਲਬ ਨਹੀਂ ਆ।
ਅਮਰੀਕਾ ਦਾ ਫਲੈਗ ਇੱਥੇ ਰੱਖਿਆ ਜਾ ਸਕਦਾ ਵਕਤੀ ਤੌਰ ਦੇ ਉੱਤੇ, ਜੇ ਇਹਦੀ ਕੋਈ ਸਪੈਸ਼ਲ ਇਵੈਂਟ ਦੇ ਉੱਤੇ ਜਿਹਦੇ ਵਿੱਚ ਅਮਰੀਕਨ ਗੈਸਟ ਜਾਂ ਅਮਰੀਕਾ ਦੀਆਂ ਟੀਮਾਂ ਇਨਵੋਲਵ ਹੋਣ, ਉਸ ਵੇਲੇ ਰੱਖ ਸਕਦੇ ਆ, ਉੱਦਾਂ ਇਹਦਾ ਕੋਈ ਮਤਲਬ ਨਹੀਂ ਹੈ। ਸੋ ਸਟਾਫ ਜਿਹੜਾ ਉਹਨਾਂ ਨੂੰ ਦੱਸਿਆ ਗਿਆ ਕਿ ਇਸ ਝੰਡੇ ਨੂੰ ਇੱਥੋਂ ਚੁੱਪਚਾਪ ਹਟਾ ਦਿੱਤਾ ਜਾਵੇ ਆਉਣ ਵਾਲੇ ਹਫ਼ਤਿਆਂ ਦੇ ਵਿੱਚ, ਬਿਨਾਂ ਹੀ ਕੋਈ ਵੱਡਾ ਪਬਲਿਕ ਸੀਨ ਕ੍ਰੀਏਟ ਕੀਤਿਆਂ। ਦੂਜੇ ਸ਼ਹਿਰ ਵੀ ਲਗਭਗ ਇਦਾਂ ਦੀਆਂ ਚੀਜ਼ਾਂ ਕਰ ਰਹੇ ਆ, ਜਿਵੇਂ ਕ੍ਰੇਨਬਰੁੱਕ ਆ, ਮਿਸੀਸਾਗਾ ਆ, ਉਹਨਾਂ ਨੇ ਵੀ ਪਿਛਲੇ ਦਿਨਾਂ ਦੇ ਵਿੱਚ ਅਮਰੀਕਾ ਦੇ ਜਿਹੜੇ ਝੰਡੇ ਆ ਉਹਨਾਂ ਨੂੰ ਪਬਲਿਕ ਅਰੀਨਾਸ ਦੇ ਵਿੱਚੋਂ ਹਟਾ ਦਿੱਤਾ। ਜਿਹੜਾ ਕੌਂਸਲ ਆ, ਉਹਨਾਂ ਨੇ ਬਾਅਦ ਦੇ ਵਿੱਚ ਆਪਣਾ ਮਾਈਂਡ ਚੇਂਜ ਕੀਤਾ। ਕੁਝ ਮਹੀਨੇ ਪਹਿਲਾਂ ਇਹ ਇਸ ਆਈਡੀਆ ਨੂੰ ਰਿਜੈਕਟ ਕਰ ਦਿੱਤਾ ਸੀ ਵੀ ਇਹ ਕੋਈ ਅਰਜੈਂਟ ਚੀਜ਼ ਨਹੀਂ ਹੈ, ਪਰ ਹੁਣ ਕੌਂਸਲ ਨੇ ਜਿਹੜਾ ਫੈਸਲਾ ਕੀਤਾ ਕਿ ਇਹ ਸਹੀ ਸਮਾਂ ਇਹਦੇ ਉੱਤੇ ਐਕਟ ਕਰਨ ਲਈ, ਸਾਨੂੰ ਇਹ ਕੰਮ ਕਰਨਾ ਚਾਹੀਦਾ। ਅਗਲੀ ਗੱਲਬਾਤ ਦੋਸਤੋ, ਫਾਇਰ ਫਾਈਟਰ ਵਜੋਂ ਵਾਰਨਿੰਗਸ ਆ। ਇੱਕ ਵਿਕਟੋਰੀਆ ਦੇ ਫਾਇਰ ਫਾਈਟਰਸ ਨੇ ਜਿਹੜੇ, ਉਹ ਲੋਕਾਂ ਨੂੰ ਇਹ ਕਹਿ ਰਹੇ ਆ ਕਿ ਤੁਸੀਂ ਜਿਹੜੀ ਬੀਚ ਫਾਇਰ ਆ ਉਹ ਨਾ ਲਾਓ, ਸਪੈਸ਼ਲੀ ਆ ਸਮਰ ਦੇ ਵਿੱਚ, ਜਦੋਂ ਹੁਣ ਕਿ ਬਹੁਤ ਹੌਟ ਵੈਦਰ ਆ ਰਿਹਾ ਆ। ਹਾਲਾਂਕਿ ਅਗਲੇ ਮਹੀਨੇ ਅਜੇ 10 20 ਦਿਨ, 25 ਦਿਨ ਪਏ ਆ ਅਫੀਸ਼ੀਅਲੀ ਗਰਮੀਆਂ ਦੇ ਸ਼ੁਰੂ ਹੋਣ ਦੇ ਵਿੱਚ, ਪਰ ਵੈਸੇ ਹੀ ਜਦੋਂ ਆਹ ਦਿਨ ਆ ਜਾਂਦੇ ਆ ਤੇ ਗਰਮੀਆਂ ਨੂੰ ਸ਼ੁਰੂ ਹੋਇਆ ਅਨਅਫੀਸ਼ੀਅਲੀ ਮੰਨ ਲਿਆ ਜਾਂਦਾ ਆ। ਜਿਹੜੀ ਇੱਕ ਵੱਡੀ ਅੱਗ ਡੈਲਸ ਰੋਡ ਦੇ ਉੱਤੇ ਬੀਚ ਦੇ ਉੱਤੇ ਲੱਗੀ ਆ ਵੀਕਐਂਡ ਦੇ ਉੱਤੇ, ਇਹਨੂੰ ਕਾਬੂ ਕਰਨਾ ਬਹੁਤ ਔਖਾ ਸੀ ਤੇ ਜਿਹੜੀਆਂ ਬੀਚਸ ਨੇ ਦੂਜੇ ਪਾਸੇ, ਉਧਰਲੇ ਪਾਸੇ ਵੀ ਅਸਰ ਪਿਆ। ਦੂਜਾ ਇਹ ਦੱਸਿਆ ਜਾ ਰਿਹਾ ਵੀ ਇਹ ਬਹੁਤ ਡੇਂਜਰਸ ਆ ਤੇ ਇਹ ਕਾਮਨ ਆ। ਮਤਲਬ ਕੀ ਆ ਕਿ ਜਿਹੜੀ ਫਾਇਰ ਚੀਫ ਆ, ਉਹਨਾਂ ਨੇ ਇਹ ਕਿਹਾ ਕਿ ਜਿਹੜੀਆਂ ਬੀਚ ਫਾਇਰਸ ਨੇ ਇਹ ਅਕਸਰ ਹੀ ਲਾਈਆਂ ਜਾਂਦੀਆਂ ਤੇ ਪਰ ਇਹਦੇ ਨਾਲ ਲੜਨਾ ਬਹੁਤ ਔਖਾ ਹੁੰਦਾ, ਸਪੈਸ਼ਲੀ ਜਦੋਂ ਲੋਕ ਇਹਨੂੰ ਲਾਉਂਦੇ ਆ, ਖਾਸ ਕਰਕੇ ਜਿਹੜੇ ਉਹਨਾਂ ਥਾਵਾਂ ਦੇ ਉੱਤੇ, ਉਹਨਾਂ ਸਪੌਟਸ ਦੇ ਉੱਤੇ ਜਿੱਥੇ ਪਹੁੰਚਣਾ ਮੁਸ਼ਕਲ ਹੋਵੇ ਜਾਂ ਜਿਹੜਾ ਪਤਾ ਨਾ ਹੋਵੇ। ਬੀਚ ਫਾਇਰ ਅਲਾਉਡ ਨਹੀਂ ਹੁੰਦੀ ਕਿਸੇ ਵੀ ਥਾਂ ਦੇ ਉੱਤੇ ਸਿਟੀ ਆਫ ਵਿਕਟੋਰੀਆ ਦੇ ਵਿੱਚ ਤੇ ਇਹ ਕਹਿ ਲਓ ਕਿ ਨਿਯਮ ਨੂੰ ਤੋੜਨ ਦੇ ਉੱਤੇ ਤੁਹਾਨੂੰ $2000 ਦਾ ਜੁਰਮਾਨਾ ਲੱਗ ਸਕਦਾ। ਜੇ ਤੁਸੀਂ ਕਿਤੇ ਵੀ ਬੀਚ ਫਾਇਰ ਦੇਖਦੇ ਆ ਤੇ ਤੁਹਾਨੂੰ ਕਿਹਾ ਜਾਂਦਾ ਕਿ ਤੁਸੀਂ ਇਹਨੂੰ ਰਿਪੋਰਟ ਕਰੋ ਫਾਇਰ ਡਿਪਾਰਟਮੈਂਟ ਨੂੰ ਬਿਲਕੁਲ ਉਸੇ ਵੇਲੇ। ਜਿਹੜੇ BC ਦੇ ਕੁਝ ਹਿੱਸੇ ਨੇ, ਇੱਥੇ ਬਹੁਤ ਸੀਰੀਅਸ ਡਰਾਟ ਕੰਡੀਸ਼ਨਸ ਨੇ। ਮਤਲਬ ਇਹ ਆ ਕਿ ਜ਼ਮੀਨ ਖੁਸ਼ਕ ਆ ਤੇ ਅੱਗ ਬਹੁਤ ਸੌਖਿਆਂ ਜਿਹੜੀ ਲੱਗ ਜਾਂਦੀ ਆ। ਦੂਜਾ, ਅੱਗੇ ਮੌਸਮ ਗਰਮ ਆ ਰਿਹਾ, ਆਉਣ ਵਾਲੇ ਹਫ਼ਤਿਆਂ ਦੇ ਵਿੱਚ ਫਾਇਰ ਦਾ ਰਿਸਕ ਹੋਰ ਵੱਧ ਜਾਂਦਾ। ਜਿਹੜੀ ਵਾਈਲਡ ਫਾਇਰ ਹੈਗੀਆਂ, ਜਿਹੜੀਆਂ ਅੱਜ ਮੰਗਲਵਾਰ ਤੱਕ 39 ਵਾਈਲਡ ਫਾਇਰਸ ਇਸ ਵੇਲੇ BC ਦੇ ਵਿੱਚ ਲੱਗੀਆਂ ਆ, ਜਿਹਦੇ ਵਿੱਚੋਂ ਬਹੁਤੀਆਂ ਨਾਰਥ ਈਸਟ ਪਾਰਟਸ ਦੇ ਵਿੱਚ ਨੇ। ਦੂਜਾ, BC wild fire service ਇਹ ਵੀ ਕਹਿ ਰਹੀ ਆ ਕਿ ਲੋਕਾਂ ਨੂੰ ਕਿ ਤੁਸੀਂ ਜਿਹੜੀ ਕੈਂਪ ਫਾਇਰ ਆ ਜਾਂ ਦੂਜੀਆਂ ਆਊਟਡੋਰ ਐਕਟੀਵਿਟੀਜ਼ ਆ, ਉਹਦੇ ਨਾਲ ਵੀ ਅੱਗ ਲੱਗ ਸਕਦੀ ਆ, ਉਹ ਵੀ ਧਿਆਨ ਨਾਲ ਲਾਈਆਂ ਜਾਣ। ਬਹੁਤੀਆਂ ਜਿਹੜੀਆਂ ਅੱਗਾਂ ਨੇ ਉਹ ਹਿਊਮਨ ਕਾਜ਼ਡ ਹੁੰਦੀਆਂ ਤੇ ਇਹ ਲੋਕ ਸ਼ੁਰੂ ਕਰਦੇ ਆ, ਨਾ ਕਿ ਦੂਜੇ ਤਰੀਕੇ ਨਾਲ ਹੁੰਦੀਆਂ। ਸੋ ਇਸ ਗੱਲ ਦਾ ਖਾਸ ਖਿਆਲ ਰੱਖਿਆ ਜਾਣਾ ਚਾਹੀਦਾ। ਦੋਸਤੋ, ਇਹਦੇ ਨਾਲ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।